ਅੱਛਾ, ਆਪ ਕਿੱਥੋਂ ਕਰਾਈ ਹੈ ਜੱਤੀ? ਆਹ ਦੇਖ ਕਿੰਨੀ ਸੋਹਣੀ ਹਾਏ, ਹੱਥ ਕਿੰਨੇ।
ਦੇਖ ਲੈ, ਦੇਖ ਲੈ, ਮੈਨੂੰ ਛੇੜਦਾ ਹੈ।
ਸੁਨੀਤਾ ਰਾਣੀ ਬੇਬਾ, ਫੋਨ ਕਰ ਦੇ 108 ਤੇ। ਮੋਦੀ ਕਹਿੰਦੀ ਦੇਛਾਂ ਦਾ ਪੈਸਾ ਆ ਰਿਹਾ। ਕੱਲ ਆਖਿਆ ਛਾਗ ਦੇ ਦੇ 100 ਗ੍ਰਾਮ, ਕਹਿੰਦਾ 100 ਰੁਪਏ ਦਾ ਪਊ। ਐ ਨਹੀਂ ਲੋਟ ਆਉਂਦੇ ਜੱਟ। ਜੱਤੀ ਨੂੰ ਪਿਆਰ ਚ ਪਾ ਕੇ ਮੰਜੂ, ਆਈ ਲਵ you ਕਹਿਣਾ ਜੇ ਮਾਂ ਡੈਡੀ ਨੂੰ। ਪਿਆਰ ਚ ਪਾ ਕੇ ਜਿੰਨਾ ਮਰਜ਼ੀ ਖਾ ਲੈ ਜੱਤੀਆਂ। ਹਾਂ, ਗੁੱਛੇ ਨਾਲ ਨਹੀਂ ਲੋਟ ਆਉਂਦੇ, ਲੜਾਈ ਨਾਲ ਨਹੀਂ ਲੋਟ ਆਉਂਦੇ ਜੱਟ, ਨਹੀਂ ਪਤਾ ਗੰਡਾਛੇ ਨਾਲ ਵੜ ਦੇਣਾ। ਪਿਆਰ ਚ ਪਾ ਕੇ ਲੋਟ ਆਉਣਗੇ।
ਇਹ ਜੀ ਮੋੜ ਤੇ ਰੋਜ਼ ਗੇੜੇ ਮਾਰਦਾ, ਇਹਨੂੰ ਗਰਾਹੀ ਮਿਲੀ ਖੜੀ ਹੈ ਮਾਂ।
ਉਹ ਦੇ ਖੜੇ ਨੇ ਹੁਣ, ਬਸ ਇੱਕ ਅੱਧਾ ਦਿਨ ਹੀ ਜਾਂਦਾ।
ਹਾਂ।
ਉਹ ਦੇ ਦੇਣਗੇ ਗਰਾਹੀ ਇਹਨੂੰ।
ਕਰੀ ਤਾਂ ਨਹੀਂ ਕਿਤੇ ਬੁੱਖਲ ਜਾ, ਪਤਾ ਨਹੀਂ ਹੁੰਦਾ। ਜੱਟਾਂ ਤਾਂ ਲਾ ਕੇ ਦੇਣੇ ਪੈ, ਗੰਡਾਛੇ ਨਾਲ ਵੜਦੇ ਅੰਦਰ ਹੀ। ਜੱਤੀ ਕਿੱਥੇ ਆ? ਜੱਤੀ ਦੀਂਦੀ ਨਹੀਂ, ਬਾਹਰ ਤਾਂ ਖੁੱਲਾ ਪਿਆ। ਜੱਤੀ ਨਾ ਦਿਨਾ ਦਿਨਾ ਹੋਵੇ ਜੱਤੀ। ਕਰੀਆਂ ਭਾਈ ਅਮਨਾ।
ਆ ਜਾ ਲਾਲਾ। ਤੈਂ ਕਿਵੇਂ ਆ ਕੀ ਜਲੂਸ ਕੱਢ ਰੱਖਿਆ ਆ? ਕੀ ਝੱਗੀ ਕੀ ਆਹ ਧੋਤੀ ਜੀ ਵੀ ਕਿਹੜਾ ਬੰਨੇ ਲਾਲਾ ਦਾ?
ਤੇਰੇ ਪਿੱਛੇ ਚੇਂਜ ਹੋਇਆ ਜੱਤੀਏ।
ਕੀ ਕਿਹਾ?
ਓਹੋ, ਮੈਂ ਤੁਹਾਡੇ ਪਿੱਛੇ ਗੇੜੇ ਲਾਉਣਾ, ਗਰਾਹੀ ਨੇ ਕੰਮ ਕਰਿਆ ਸਾਰਾ ਤੁਹਾਡੀ ਨੇ।
ਗਰਾਈਆਂ ਤਾਂ ਤੇਰੀਆਂ ਇਹੋ ਜਿਹੀਆਂ ਬਣਨਗੀਆਂ, ਤੂੰ ਯਾਦ ਰੱਖੇਗਾ।
ਉਹ ਜੇ ਗਰਾਹੀ ਆਊ ਫਿਰ ਹੀ ਕੱਪੜਾ ਲੀੜਾ ਚੱਜ ਦਾ ਛਮਾਵਾਂਗੇ ਜੱਤੀਏ। ਐ ਕਰਦੀ ਹੁੰਨੀ ਆ ਤੂੰ, ਗਰਮ ਨਾ ਹੋਇਆ ਕਰ।
ਘਾਟੇ ਹੁੰਦੇ ਨੇਗੇ।
ਤੈਂ ਦੱਸ ਕੱਲ ਕਿੱਥੇ ਗਈ ਸੀ?
ਲੈ ਮੈਂ
ਕੱਲ ਵੀ ਆਇਆ ਸੀ, ਜਿੰਦਾ ਲੱਗਿਆ ਪਿਆ ਸੀ।
ਤੈਨੂੰ ਮੈਂ ਦੱਸ ਕੇ ਜਾਣਾਗਾ।
ਓਹੋ, ਗੱਲ ਨੂੰ ਨਾ ਆਇਆ ਕਰ। ਟੱਚ ਕੇ ਤੇ ਆਪਦੇ ਬੰਦੇ ਨੂੰ ਨੀ ਜਾਂਦੀ, ਮੈਨੂੰ ਕੀ ਦੱਸਣਾ।
ਬਸ ਫਿਰ ਮੇਰਾ ਤਾਂ ਆਈਂ ਹੈ ਸੁਭਾਅ, ਤੈਨੂੰ ਪਤਾ ਹੀ ਹੈ ਵੀ ਕਿਹੋ ਜਿਹੀ ਆ ਮੈਂ।
ਓਹੋ, ਤੂੰ ਗਰਮ ਨਾ ਹੋਇਆ ਕਰ। ਮੈਥੋਂ ਕਾਹਦਾ ਓਹਲਾ, ਦੇਖ ਮੈਨੂੰ ਪਾਈ ਪਾਈ ਦਾ ਪਤਾ ਤੇਰਾ।
ਆਹੋ, ਤੈਨੂੰ
ਕਿੰਨੇ ਪਰਦੇ ਰੱਖਦਾ ਤੇਰੇ? ਉਹ ਪਰਦੇ ਰੱਖਦਾ ਜਿਹੜੇ ਕਿਸੇ ਨੂੰ ਦੱਸਣ ਵਾਲੇ ਨਹੀਂ ਹੁੰਦੇ।
ਅੱਛਾ।
ਕਣਕ ਦਾ ਗੱਤਾ ਵੇਚ ਕੇ ਜਾਨੀ ਆ ਮੇਰੇ ਕੋਲੇ। ਕਦੇ ਅੱਜ ਤੱਕ ਗੱਲ ਲੀਕ ਹੋਈ ਆ ਕਿਸੇ ਬੁੜੀ ਛੇਰੀ ਕੋਲੇ? ਬੋਲ।
ਤੇਰਾ ਤਾਂ ਪਤਾ ਹੀ ਨਹੀਂ ਕਦੋਂ ਸਾਰੀਆਂ ਗੱਲਾਂ ਲੀਕ ਕਰਦੇ।
ਨਹੀਂ ਨਹੀਂ, ਇੰਨਾ ਭਰੋਸਾ ਵੀ ਨਾ ਚੱਕ ਜੱਤੀਏ ਤੂੰ ਮੇਰੇ ਤੋਂ। ਤੂੰ ਇਹ ਦੱਸ ਗਈ ਕਿੱਥੇ ਸੀ ਕੱਲ?
ਮੈਂ ਤਾਂ ਮਾਨਸਾ ਗਈ ਸੀ। ਸੌ ਸੌ ਚੀਜ਼ ਲਿਆਉਣੀ ਹੈਗੀ, ਤੈਨੂੰ ਪਤਾਗਾ।
ਕੀ ਲਿਆਉਣੀ ਹੈ?
ਲਿਆਉਣੀ ਪੈਂਦੀ ਹੈਗੀ।
ਨਾ ਮੈਂ ਮਰ ਗਿਆ? ਮੈਂ ਮਰ ਗਿਆ ਸੀ, ਮੈਥੋਂ ਮੰਗਾ ਲੈਂਦੀ, ਰੋਜ਼ ਸ਼ਹਿਰ ਜਾਨਾ।
ਹੈਗਾ ਮੇਰੇ ਘਰ ਵਾਲਾ, ਉਹ ਨਾਲੇ ਲਿਆ ਕੇ ਦੇਊਗਾ ਮੈਨੂੰ।
ਕੁਛ ਨਹੀਂ ਲਿਆ ਕੇ ਦਿੰਦਾ, ਡੱਕਾ ਨਹੀਂ ਲਿਆ ਕੇ ਦਿੰਦਾ। ਆਹ ਦੇਖ ਲੈ, ਬਹੀ ਭਰੀ ਪਈ ਆ ਉਧਾਰ ਦੀ, ਸਾਰੀ ਬਹੀ ਭਰੀ ਪਈ ਆ।
ਕੋਈ ਨਾ, ਦੇ ਦਾਂਗੇ ਫਿਰ, ਐ ਕਿ ਅਸੀਂ ਭੱਜੇ ਜਾਂਦੇ ਪਿੰਡੋਂ।
ਜੇ ਦਿੰਦਾ ਹੋਵੇ, ਗੱਲਾਂ ਕਰਦੀਆਂ ਤੈਨੂੰ।
ਕੋਈ ਨਾ, ਦੇ ਦਾਂਗੇ।
ਹਾਂ, ਤੂੰ ਮੈਨੂੰ ਐਂ ਦੱਸ, ਸਾਗ ਬਣਾਇਆ?
ਕਰਦੀ ਆ, ਖੜ ਜਾ, ਹਜੇ ਲਿਆਉਣੀ ਹੈਗੀ।
ਅੱਛਾ, ਨਾਲੇ ਦੋ ਮੂਲੀਆਂ ਚੀਰ ਕੇ ਦੇ ਦੀਂ।
ਕਿਉਂ, ਰਾਜਾ ਲੱਗਿਆ ਹੋਇਆ ਹੈਗਾ?
ਉਹ ਜੀ ਕਰਦਾ।
ਕਿਉਂ
ਤੁਹਾਡੇ ਤੇ ਜ਼ੋਰ ਆ, ਸਾਡਾ ਹੋਰ ਕੀਹਤੇ ਜ਼ੋਰ ਆ ਭਾਈ?
ਲੈ ਲੈ।
ਤੁਸੀਂ ਕਿਹੜਾ ਰਾਜੇ ਹੁੰਦੇ ਹੋ ਜਿਹੜੇ ਜਰਕਦੇ ਨੇ ਲੈ ਕੇ ਸੌਦਾ ਲਿਖਾ, ਉਹਨੇ ਲਿਖ ਲਾ, ਲਿਖ ਲਾ, 6 ਮਹੀਨਿਆਂ ਤੋਂ ਹਿਸਾਬ ਕਰਾਂਗੇ।
ਬਾਣੀਏ ਕੋਲੇ ਹੋਰ ਅਗਲਾ ਕੀ ਕਰਨ ਜਾਂਦਾ ਹੁੰਦਾ? ਸੌਦਾ ਪੱਤਾ ਲੈਣ ਹੀ ਜਾਂਦਾ ਹੁੰਦਾ।
ਹੁਣ ਤੇ ਰਾਹ ਨਹੀਂ ਦਿੰਦੀ ਭਈ, ਹੁਣ ਤੁਹਾਡੇ ਮੂਲੀਆਂ ਸਾਗ ਹੋ ਗਏ, ਤੁਸੀਂ ਬਦਲ ਗਏ।
ਬਦਲੇ ਤਾਂ ਕੋਈ ਨਹੀਂ, ਖੇਤ ਬਥੇਰੇ ਖੜੇ ਨੇ, ਲੈ ਆ ਪੱਟ ਲਿਆ। ਤੈਨੂੰ ਕੀ
ਧੋਖੇਬਾਜ਼ ਹੋ ਤੁਸੀਂ, ਧੋਖੇਬਾਜ਼ ਹੁੰਦੇ ਹੋ, ਸਾਡੇ ਵਰਗੇ ਸਾਫ਼ ਦਿਲ ਨਹੀਂ।
ਲੈ ਤੂੰ ਤਾਂ ਬੈਠਾ ਭਾਲਦਾ।
ਲੋਕ ਤਾਂ ਕਹਿੰਦੇ ਦਿਲ ਜੱਟਾਂ ਦੇ ਵੱਡੇ ਆ, ਪਰ ਸਾਫ਼ ਨਹੀਂ ਹੈਗੇ, ਵੱਡੇ ਤਾਂ ਬਥੇਰੇ ਆ। ਸਾਡੇ ਦਿਲ ਛੋਟੇ ਛੋਟੇ ਵੀ ਸਾਫ਼ ਆ।
ਅੱਛਾ, ਅੱਛਾ।
ਸਾਨੂੰ ਲੋਕ ਕਹਿੰਦੇ ਆ ਚਿੜੀਆਂ ਜਿੰਨਾ ਮਾਜਨਾ, ਪਰ ਸਾਡੇ ਦਿਲ ਸਾਫ਼ ਆ।
ਚੰਗਾ, ਚੰਗਾ।
ਹਾਂ।
ਇੰਨਾ ਵੀ ਜ਼ਿਆਦੇ ਨਾ ਸਾਫ਼ ਬਣਿਆ ਕਰ, ਪਤਾ ਹੀ ਆ ਮੈਨੂੰ ਤੇਰੇ ਦਿਲ ਦਾ ਕਿਹੋ
ਤੇ ਹੁਣ ਦੱਸ ਫਿਰ ਤੂੰ।
ਕੀ ਦੱਸਾਂ?
ਕਦੋਂ ਪੈਸਾ ਜਮ੍ਹਾਂ ਕਰਾਉਣਾ ਤੈਂ?
ਕੋਈ ਨਾ, ਕਰਾ ਦਾਂਗੇ।
ਕੋਈ ਨਾ ਕਦੋਂ? ਦਸਵਾਂ ਗੇੜਾ ਹੋ ਗਿਆ, ਲੋਕ ਵੀ ਗੱਲਾਂ ਬਣਾਉਣ ਲੱਗ ਗਏ, ਜੱਟੀ ਆਪਣੀਆਂ ਵੇਚਤੀ ਆ।
ਆਹੋ।
ਹਾਂ।
ਤੈਨੂੰ ਕਿਹਨੇ ਕਹਿਤਾ?
ਤੂੰ ਤਾਂ ਉੱਥੋਂ ਘੁੰਡ ਕੱਢ ਕੇ ਲੰਘਣ ਲੱਗ ਗਈ ਹੱਟ ਮੂਹਰ ਦੀ।
ਕੋਈ ਨਾ, ਦਵਾਈ ਬੂਟੀ ਲਿਆਈਏ।
ਖਾਤਾ ਹੋਰ ਤਾਂ ਨਹੀਂ ਪਾ ਲਿਆ ਤੈਂ?
ਨਹੀਂ, ਕਿਤੇ ਨਹੀਂ ਪਾਇਆ ਹੈਗਾ ਗਾ। ਹੋਰ ਕਿੱਥੇ ਪਾਉਣਾ ਗਾ? ਤੈਨੂੰ
ਚੱਲ ਭਾਈ, ਪੈਸੇ ਤਾਂ ਨਹੀਂ ਦਿੰਦੇ, ਸੌਦਾ ਤਾਂ ਹੋਰ ਲਿਆਇਆ ਕਰ, ਤੈਨੂੰ ਕੀ ਜਵਾਬ ਆ?
ਕੋਈ ਨਾ, ਲਿਆਵਾਂਗੇ, ਲਿਆਵਾਂਗੇ, ਸੌਦਾ ਪੱਤਾ ਵੀ ਲਿਆਵਾਂਗੇ।
ਤੈਨੂੰ ਜਵਾਬ ਨਹੀਂ ਹੈਗਾ ਜੱਟੀਏ।
ਚੰਗਾ।
ਹਾਂ, ਨਾਲੇ ਕੱਦੂ ਤੋਂ ਕੀ ਮਨਾਉਣੀ ਆ, ਬਣਾ ਲੈ ਹੁਣ ਇਹਨੂੰ।
ਬਣਾਵਾਂਗੇ, ਸਬਜ਼ੀ ਬਣਾਵਾਂਗੇ ਤਨੇ।
ਹਾਂ, ਕਿ ਵੇਚਣਾ ਕਿਸੇ ਨੂੰ ਇਹ ਪੱਕਾ ਕੱਦੂ?
ਤੈਨੂੰ ਵੇਚ ਦੂੰ ਕੋਈ।
ਹਾਂ, ਆਪ ਤਾਂ ਖਾਂਦੀ ਆ ਕੱਚੇ ਕੱਚੇ ਜੱਟੀਏ, ਲੋਕਾਂ ਨੂੰ ਦਿੰਦੇ ਪੱਕੇ ਤੁਸੀਂ 50 ਰੁਪਏ ਕਿੱਲੋ।
ਆਹੋ, ਆਹੋ।
ਪਤਾ ਹਰਾਮੀ ਹੋ ਗਏ ਜੱਟ ਤੁਸੀਂ।
ਦੱਸ ਲਾਲਾ, ਐਂ ਕਾਹਤੋਂ ਤੁਰਦਾ ਗਾ?
ਓਹੋ ਜੱਟੀਏ, ਕੀ ਦੱਸਾਂ ਤੈਨੂੰ, ਤੂੰ ਕਿਹੜਾ ਦੁੱਖ ਸੁਣਦੀ ਆ, ਗੱਲ ਨੂੰ ਪੈ ਜਾਂਦੀ ਆ।
ਲੈ ਦੱਸ ਦੇ ਤੇਰੇ।
ਆਉਣਾ ਤਾਂ ਤੇਰੇ ਕੋਲੇ ਦੋ ਘੜੀ ਦੁੱਖੜੇ ਸੁਣਾਉਣੀ ਆ।
ਕੀ ਸੁਣਾਉਣਾ, ਦੱਸ।
ਸੁਨੀਤਾ ਰਾਣੀ ਤਾਂ ਭੱਜ ਭੱਜ ਪੈਂਦੀ ਆ।
ਕਿਉਂ, ਕਾਹਤੋਂ?
ਹੁਣ ਕੱਲ੍ਹ ਮੈਂ ਉਹਨੂੰ ਲੈ ਗਿਆ ਸ਼ਾਪਿੰਗ ਕਰਾਉਣ।
ਅੱਛਾ।
ਸਕੂਟਰੀ ਜਿੱਤੇ।
ਹਾਂ।
ਤੇ ਭਈ ਉਹ ਤਾਂ ਮੈਥੋਂ ਕਿਤੇ ਨਿਗਾਹ ਮੇਰੀ ਘੱਟ ਉਖਲੀ ਚ ਵੱਜੀ। ਤੈਨੂੰ ਪਤਾ ਉਹ ਚ ਵਜਨ ਵਾਲਾ, 1 ਕੁਇੰਟਲ 30 ਕਿੱਲੋ।
ਕਹਿਣ ਲੱਗੀ ਸੀ।
1 ਕੁਇੰਟਲ 30 ਕਿੱਲੋ ਵਜਨ ਆ।
ਸੱਚੀ?
ਡਿੱਗਦੀ ਡਿੱਗਦੀ ਨੇ ਮੈਨੂੰ ਹੱਥ ਪਾ ਲਿਆ ਬੁੱਚਣ ਲੱਗੀ ਨੇ। ਉਹਨੇ ਤਾਂ ਮੈਨੂੰ ਵੀ ਨਾਲ ਖਿੱਚ ਲਿਆ, ਮੇਰੀਆਂ ਤਾਂ ਬਾਹਾਂ ਕੱਢਤੀਆਂ ਕੂਹਣੀ ਦੇ ਜੋੜ ਚੋਂ।
ਹਾਂ।
ਤੇ ਆ ਵੱਜਿਆ ਢੂਹੀ ਪਰਨੇ।
ਫਿਰ?
ਫਿਰ ਕਹਿੰਦੀ ਮੈਂ ਚਲਾਉਂਗੀ।
ਅੱਛਾ।
ਫਿਰ ਭਈ ਮਗਰ ਬੈਠਾ ਮੈਂ ਨਾ ਦੇਖਾਂ, ਲੋਕ ਐਂ ਦੇਖਣ ਵੀ ਇਹਦੇ ਮਗਰ ਹੈਗਾ ਕੋਈ ਕਿ ਨਾ।
ਅੱਛਾ ਜੀ।
ਮੈਂ ਤਾਂ ਫਸ ਗਿਆ ਜੱਟੀਏ।
ਫੇਰ?
ਮੈਂ ਤਾਂ ਤੇਰੇ ਵਰਗੀ ਚਾਹੀਦੀ ਸੀ, ਜਮੀ ਤੇਰੇ ਵਰਗੀ ਸੋਹਣੀ ਸੁਨੱਖੀ ਚਾਹੀਦੀ ਸੀ।
ਮੇਰੇ ਵਰਗੀ ਤਾਂ ਤੈਨੂੰ ਕਿੱਥੇ ਮਿਲ ਜਾਂਦੀ, ਮਲੰਗ ਬਾਣੀਏ।
ਹੁਣ ਜੇ ਤਾਂ ਮਗਰ ਬਿਠਾ ਲੈਣਾ ਨੂੰ, ਮਗਰਲੇ ਨੂੰ ਨੀ ਮੈਂ ਦੀਂਹਦਾ, ਅਗਲੇ ਨੂੰ ਐਂ ਲੱਗਦਾ ਵੀ ਇੱਕ ਪਾਸੇ ਲੱਤਾਂ ਕਰਕੇ ਕੱਲੀ ਬੁੜੀ ਕਿਵੇਂ ਚਲਾਈ ਜਾਂਦੀ ਆ। ਤੇ ਅਗਲਾ ਮੂਹਰੇ ਲੰਘ ਕੇ ਐਂ ਝਾਕਦਾ ਪੁੱਠਾ ਮੁੜ ਕੇ, ਫੇਰ ਪਤਾ ਲੱਗਦਾ ਮੇਰਾ ਤਾਂ ਵੀ ਮੂਹਰੇ ਹੈਗਾ ਬੰਦਾ।
ਆਹੋ।
ਹਾਂ।
ਤੇ ਸਕੂਟਰੀ ਤੇ ਬੈਠਣ ਦਾ ਕੀ ਪਤਾ ਲੱਗੇ।
ਹੋਰ ਮਣਕੇ ਹੱਲ ਗਏ ਪਈ।
ਚੱਲ ਦਵਾਈ ਦਵੂਈ ਲੈ ਲਾ।
ਕੋਈ ਗੱਲ ਨੀ, ਲਵਾਂਗੇ, ਗਰਾਹੀ ਆ ਜਾਂਦੇ।
ਆਹੋ, ਕੋਈ ਨਾ, ਗਰਾਹੀ ਵੀ ਭੇਜ ਦਾਂਗੇ, ਕਿਧਰੇ ਨੀ ਭੱਜਦੇ ਹੈਗੇ ਅਸੀਂ ਆਏ।
ਚੰਗਾ।
ਆਹੋ, ਤੂੰ ਸਾਡੇ ਹੀ ਗੇੜੇ ਮਾਰਦਾ ਹੁੰਦਾ, ਹੋਰ ਨੀ ਕਿਸੇ ਦੇ ਗੇੜੇ ਮਾਰਦਾ ਹੈਗਾ, ਚਾਂਬਲਿਆ ਬਾਣੀਏ।
ਜੀ ਤਾਂ ਕਰਦਾ ਕਾਲਾ ਰਾਮ ਆਈ ਲਵ you ਕਹਿ ਦਾਂ। ਰਿਹਾ ਤਾਂ ਜਾਂਦਾ ਨੀ, ਡਰ ਵੀ ਲੱਗਦਾ ਹੈ, ਖੰਭੇ ਜਿੱਡੀ ਹੈ ਜੱਟੀ, ਥੱਪੜ ਮਾਰ ਕੇ ਦੌਰਾ ਪਾ ਦੂਗੀ, ਦੌਰਾ ਪਾ ਦੂ, ਥੱਪੜ ਤੋਂ ਡਰ ਲੱਗਦਾ।
ਜੱਟ ਤਾਂ ਘਰੀ ਕਿਆਰੀਆਂ ਬਣਾਈ ਬੈਠੇ ਆ ਮੌਜ ਨਾਲ। ਹੋਰ ਭਾਈ ਅਮਰਜੀਤ?
ਉਹ ਠੀਕ ਆ ਲਾਲਾ, ਕਿੱਧਰ ਫਿਰਦਾ ਹੈ?
ਭਾਈ ਗਲਤੀ ਹੋ ਗਈ ਸਾਡੇ ਤੋਂ ਕੋਈ ਚਾਰ ਬੰਦਿਆਂ ਚ, ਪੰਚਾਇਤ ਚ ਮਾਫੀ ਮੰਗ ਲੈਂਦੇ ਆ ਅਸੀਂ।
ਕਾਹਦੀ ਗਲਤੀ?
ਭਾਈ 6 ਮਹੀਨੇ ਖਾ ਕੇ ਛੋਦਾ, ਹੁਣ ਗਰਾਹੀ ਵੇਲੇ ਮੂੰਹ ਨਹੀਂ ਦਿਖਾਉਂਦੇ।
ਉਹ ਨਹੀਂ ਨਹੀਂ ਲਾਲਾ, ਪਰਿਵਾਰ ਸਾਰਾ ਵਿਆਹ ਗਿਆ ਹੋਇਆ ਸੀ, ਭਾਣਜੀ ਦਾ ਵਿਆਹ ਸੀ।
ਅੱਛਾ।
ਹਾਂ।
ਤੁਹਾਡੇ ਤਾਂ ਵਿਆਹ ਆ ਗਏ, ਸਾਡੇ ਤਾਂ ਮੱਘ ਵਾਲਾ ਕੰਮ ਹੋਇਆ ਪਿਆ ਘਰੇ, ਰੋਜ਼ ਸੁਨੀਤਾ ਲੜਦੀ ਆ।
ਕਿਉਂ, ਕਾਹਦੇ ਪਿੱਛੇ ਲੜਦੀ ਹੈ?
ਸਾਡੇ ਵੀ ਵਿਆਹ ਭਾਈ, ਪੈਸਾ ਹੈ ਨਹੀਂ ਕੋਈ ਗੱਲੇ 'ਚ, ਗੱਲੇ 'ਚ ਪੈਸਾ ਨਹੀਂ ਹੈਗਾ।
ਦੇ ਦਾਂਗੇ ਲਾਲਾ, ਕੋਈ ਨਹੀਂ, ਦੇ ਦਾਂਗੇ ਪੈਸੇ।
ਓਹੋ, ਬਹੀ ਨਹੀਂ ਮਗਰ ਕਰਦੇ ਹੁੰਦੇ, ਪਹਿਲੀ ਪੁੱਛੇ ਦਿਨ ਚੱਲੀ ਜਾਂਦੇ ਆ। ਹੁਣ ਦੱਸ ਤੂੰ ਐ ਖੜ ਗਿਆ ਭਾਈ ਨੀਵੀਂ ਪਾ ਕੇ।
ਕੋਈ ਨਹੀਂ ਲਾਲਾ, ਦੇ ਦਾਂਗੇ।
ਕਦੋਂ ਕਰਨਾ?
ਕਦੋਂ ਖੜ ਜਾ, ਇੱਕ ਅੱਧਾ ਦਿਨ।
ਚਲੋ ਤਾਂ ਛੱਡ ਭਾਈ, ਆ ਜਾਣਗੇ। ਕੱਲਾ ਬੈਠਾ ਤੂੰ ਤੇ ਲੇਡੀਜ਼ ਨਹੀਂ ਦਿੰਦੀਆਂ ਆਪਣੀਆਂ।
ਇੱਧਰ ਕੀ ਦੇ ਲੇਡੀ ਤੋਂ ਕੀ ਲੈਣਾ, ਕਬੀਲਦਾਰ ਤਾਂ ਮੈਂ ਆ, ਉਹਨਾਂ ਦੇ ਕੋਈ ਡੋਕੇ ਲੈਣੇ ਨੇ।
ਓਹੋ, ਤੁਹਾਡੀ ਗੰਦੀ ਸੋਚ, ਗਿੱਚੇ ਦੀ ਮੋਚ ਤੁਹਾਨੂੰ ਕਦੇ ਅੱਗੇ ਨਹੀਂ ਵਧਣ ਦਿੰਦੀ। ਭਾਈ ਮੋਹ ਪਿਆਰ ਹੁੰਦਾ ਪਰਿਵਾਰਾਂ ਨਾਲ, ਖੈਰ ਸੁੱਖ ਪੁੱਛਣੀ ਪੈਂਦੀ ਆ।
ਕੋਈ ਗੱਲ ਨਹੀਂ, ਮੋਹ ਪਿਆਰ ਆ, ਕੋਈ ਗੱਲ ਨਹੀਂ।
ਤੁਹਾਡੇ ਨਾਲ ਹੀ ਅੱਛੀ ਆ, ਤੁਹਾਡਾ ਪਰਿਵਾਰ ਰਾਜੀ ਹੋ, ਅਸੀਂ ਰਾਜੀ ਹੋਵਾਂਗੇ ਭਾਈ।
ਕੋਈ ਨਹੀਂ, ਖੜ, ਇੱਕ ਅੱਧਾ ਦਿਨ ਦੇਵਾਂਗੇ ਪੈਸੇ ਤੇਰੇ।
ਕਾਹਨੂੰ ਦੇਣੇ ਆ ਭਾਈ ਤੁਸੀਂ? ਛੇਵੇਂ ਮਹੀਨੇ ਤੁਸੀਂ ਆੜ੍ਹਤੀਆ ਬਦਲ ਲੈਂਦੇ ਹੋ, ਖਾਤੇ ਨਵੇਂ ਪਾਉਂਦੇ ਹੋ।
ਉਹ ਨਹੀਂ ਬਦਲਿਆ, ਤੈਥੋਂ ਹੀ ਲੈਣਾ ਲਾ ਲਾ ਕੇ, ਉਹ ਤਾਂ ਤੈਨੂੰ ਵਹਿਮ ਹੈ।
ਹਾਂ।
ਤੈਨੂੰ ਵਹਿਮ ਪੈ ਗਿਆ, ਤੈਥੋਂ ਹੀ ਲੈਣਾ।
ਪਤਾ ਨਹੀਂ ਕਹੇ ਜੇ ਤੁਹਾਡੇ ਕੋਲੇ ਫਾਰਮੂਲੇ ਆ, ਨਵਾਂ ਪੱਟਦੇ ਹੋ ਹਰ 6 ਮਹੀਨੇ, ਪਿਛਲੇ ਦੇ ਦਿੰਦੇ ਨਹੀਂ ਭਾਈ ਤੁਸੀਂ।
ਉਹ ਨਹੀਂ ਨਹੀਂ, ਇਹੋ ਜੀ ਸੋਚ ਨਾ ਕਰ।
ਚੱਲ ਭਾਈ ਦੇਖ ਲਾਂਗੇ, ਸਾਡਾ ਕੀ ਲੋੜ ਕਰਦੇ ਵੀਰ ਬਣ ਕੇ।
ਦੇ ਦਾਂਗੇ, ਦੇ ਦਾਂਗੇ, ਇੱਕ ਅੱਧਾ ਦਿਨ ਖੜ।
ਹਾਂ, ਉਹ ਤਾਂ ਕਹਿ ਦਿੰਦੇ ਤੁਸੀਂ ਸ਼ਾਹੂਕਾਰ ਆ, ਭਿਖਾਰੀ ਬਣਾ ਕੇ ਰੱਖਤਾ ਸਾਨੂੰ।
ਇੰਨਾ ਕਿਉਂ ਗਰਮ ਹੋ ਰਿਹਾ ਹੈ? ਖੜ ਇੱਕ ਅੱਧਾ ਦਿਨ।
ਭਾਈ ਭਿਖਾਰੀ ਬਣਾਤਾ ਸ਼ਾਹੂਕਾਰਾਂ ਤੋਂ ਤੁਸੀਂ ਉਧਾਰ ਲੈ ਲੈ ਕੇ।
ਕੋਈ ਨਹੀਂ, ਕੋਈ ਨਹੀਂ, ਕੋਈ ਨੀ, ਦੇ ਦਾਂਗੇ।
ਐ ਨਹੀਂ ਚੱਲਦੀਆਂ ਭਾਈ ਕਬੀਲਦਾਰੀਆਂ। ਲੈ ਵੀ ਰਜਾਕਣ, ਅੱਖਾਂ ਤਾਂ ਤੁਹਾਡੀਆਂ ਉਹੀ ਆ, ਝੱਕਣੀ 'ਚ ਫਰਕ ਪੈ ਗਿਆ ਹੁਣ, ਚਾਹ ਵੀ ਪੁੱਛਣੋਂ ਹਟ ਗਏ। ਅੱਗੇ ਤਾਂ ਖੋਆ ਪੁੱਛਦੇ ਸੀ ਜਦੋਂ ਪੱਟਣਾ ਸੀ ਮੈਨੂੰ, ਲੈ ਕੇ ਵੀ 50,000 ਦਾ ਛੋਟਾ, ਅੱਖਾਂ ਮਿਲਾਉਣੋਂ ਹਟ ਗਏ। ਹੁਣ ਤਾਂ ਜੱਟੀਆਂ ਵੀ ਨਹੀਂ ਬਾਹਰ ਨਿਕਲਦੀਆਂ, ਉਹ ਤਾਂ ਨੰਗੇ ਸਿਰ ਆ ਜਾਂਦੀਆਂ ਸੀ ਖੁੱਲੇ ਕਰਕੇ ਵਾਲ ਪੋਨੀਆਂ ਜੀਆਂ, ਹੁਣ ਨਹੀਂ ਨਿਕਲਦੀਆਂ। ਸੁਨੀਤਾ ਸੱਚੀ ਗੱਲ ਕਹਿੰਦੀ ਆ, ਕਹਿੰਦੀ ਸੀ ਤੈਨੂੰ ਦੇਣਗੇ ਛੋਲੇ ਜੱਟ, ਜਿਹੜਾ ਤੂੰ ਭੱਜਿਆ ਜਾਂਦਾ ਉਹਨਾਂ ਦੇ। ਗੋਲੀ ਰੋਡ ਢਾਲਾ, ਇੱਕ ਚੰਦਰੇ ਗੋਡੇ ਨਹੀਂ ਕੰਮ ਕਰਦੇ, ਉਹਨਾਂ ਰੋਟੀ ਖੱਦੋ ਵਾਂਗੂ। ਹੋਰ ਭਾਈ ਛਰਾ ਗੁਰਪ੍ਰੀਤ?
ਆ ਵੀ ਲਾਲਾ।
ਧੁੱਪ ਛੇਕਦਾ ਵਿਹਲਾ ਹੋ ਗਿਆ ਹੈ?
ਨਾ, ਬਸ 10 ਕੁ ਮਿੰਟ ਸੰਨੀ ਚ ਪਾ ਕੇ ਹਟਿਆ ਸੀ ਮੈਂ, ਵਿਹਲਾ ਸੀਗਾ, 2 ਕੁ ਮਿੰਟ ਧੁੱਪੇ 'ਚ ਬਹਿ ਜਾਈਏ।
ਤੇਰੇ ਕਨੀ ਜਾਂਦਾ ਸੀ ਸ਼ਰਾ।
ਅੱਛਾ।
ਗਰਾਹੀ ਜੀ ਬਾਰੇ। ਬਹੁਤ ਟਾਈਮ ਹੋ ਗਿਆ, ਮੈਂ ਹੁਣ ਤਾਂ ਝੋਨੇ ਝਾਨੇ ਛਾਪ ਵੀ ਹੋ ਗਏ ਹੋਣਗੇ।
ਹਜੇ ਕਿੱਥੇ, ਝੋਨਾ ਤਾਂ ਹਜੇ 10 ਦਿਨ ਵੀ ਨਹੀਂ ਹੋਏ ਵਿਕੇ ਨੂੰ, ਹਜੇ ਖਾਤੇ 'ਚ ਪੈਸੇ ਹੋਣਗੇ ਫੇਰ ਹੀ ਕਰਾਂਗੇ ਤੇਰਾ ਕੁਛ।
ਸਾਰੇ ਜੱਟਾਂ ਦਾ ਇਹੀ ਹਾਲ ਹੈ।
ਆਉਣ ਨਹੀਂ ਦਿੰਦਾ, ਤੂੰ ਪਹਿਲਾਂ ਲੱਗ ਜਾਂਦਾ ਐਂ।
ਓਹੋ, ਪਰ ਕੋਈ ਕਹਿੰਦਾ ਅਸੀਂ ਟੈਟੀ ਭਰ ਦਈਏ, ਕੋਈ ਕਹਿੰਦਾ ਲਿਮਟ ਘੁਮਾ ਦਈਏ। ਮੈਨੂੰ ਤਾਂ ਐਂ ਲੱਗਦਾ ਵੀ ਸਾਰੇ ਪਿੰਡ ਦਾ ਕਾਰੋਬਾਰ ਮੇਰੇ ਪੈਸੇ ਨਾਲ ਹੀ ਘੁੰਮੀ ਜਾਂਦਾ, ਚੱਲੀ ਜਾਂਦਾ। ਸਾਰਾ ਪਿੰਡ ਮੈਂ ਹੀ ਪਾਲੀ ਜਾਂਦਾ ਗੁਰਪ੍ਰੀਤ ਭਾਈ।
ਮੇਰੀ ਗੱਲ ਸੁਣ, ਜਦੋਂ ਰੁਪਈਆ ਆ ਗਿਆ ਉਦੋਂ ਤੈਨੂੰ ਦੇ ਦਿਆਂਗੇ, ਹਜੇ ਤਾਂ ਸਾਡੇ ਕੋਲ ਹੀ ਨਹੀਂ ਪੰਜੀ ਆਈ।
ਉਹ ਤਾਂ ਤੁਸੀਂ ਕਹਿੰਦੇ ਸ਼ਾਹੂਕਾਰ, ਸ਼ਾਹੂਕਾਰ, ਸਾਨੂੰ ਤਾਂ ਭਿਖਾਰੀ ਬਣਾਤਾ। ਦੇਣ ਵਾਲੇ ਅਸੀਂ ਸ਼ਾਹੂਕਾਰ ਹੁੰਨੇ ਆ, ਉਹਦੇ ਬਾਅਦ ਤਾਂ ਮੰਗਤੇ ਬਣਨਾ ਪੈਂਦਾ ਗਾ, ਦੇਖ ਮੰਗਤੇ ਬਣ ਕੇ।
ਜਿਸ ਹਿਸਾਬ ਦੇ ਤੇਰੇ ਲੱਛਣ ਨੇ, ਇਸ ਹਿਸਾਬ ਦਾ ਭਿਖਾਰੀ ਬਣੇਗਾ।
ਤੇ ਲੱਛਣ ਭਾਈ ਕੀ ਦੇਖ ਲੈ, ਰੱਬ ਨੂੰ ਜਾਨ ਦੇਣੀ ਆ। ਕੀ ਮਾੜਾ ਦੇਖ ਲੈ ਤੂੰ ਮੇਰੇ ਰੱਬ ਵਰਗੇ ਬੰਦੇ ਦਾ।
ਜਿਹੜਾ ਤੂੰ ਜਨਾਨੀਆਂ ਕੋਲ ਗਰਾਹੀ ਇਕੱਠੀ ਕਰਦਾ ਨਾ, ਉਹ ਤੇਰੀ ਗਰਾਹੀ ਚੰਗੀ ਨਹੀਂ ਨਾ।
ਕਿੱਥੇ ਆਉਂਦੀ ਆ, ਕਿੱਥੇ ਆਉਂਦੀ ਆ ਗਰਾਹੀ?
ਫਰਕ ਭੋਰ ਕੇ ਆਉਣਾ ਤੂੰ ਜਨਾਨੀਆਂ ਲਵੇ।
ਸੱਚੀ?
ਮੈਂ ਸਾਰਾ ਪਤਾ ਮੈਨੂੰ।
ਗਾਹਾਂ ਗੱਲ ਨਾ ਕਰੀ, ਤੂੰ ਮੇਰੇ ਵਰਗਾ ਬਾਣੀਆਂ ਵਰਗਾ ਮੁੰਡਾ ਤੂੰ ਦੇਖ ਹਨਾ। ਵਿਗੜਿਆ ਜੱਟ ਤਾਂ ਹੈ ਨਹੀਂ ਤੂੰ, ਤੈਨੂੰ ਕੋਈ ਨਹੀਂ ਕਹਿ ਸਕਦਾ ਮੇਰੀ ਹੱਥ ਤੇ ਬਹਿ ਜਾਈਂ ਵੀ ਜੱਟਾਂ ਦਾ ਮੁੰਡਾ। ਦੇਖ ਵਿਗੜਿਆ ਜੱਟ ਤਾਂ ਹੈ ਨਹੀਂ ਤੂੰ, ਛਾਪ ਦਿਲ ਦਾ। ਮੈਂ ਤੈਨੂੰ ਗੱਲ ਪੁੱਛਦਾ ਇੱਕ।
ਦੱਸ।
ਤੁਸੀਂ ਭਾਈ ਤਿੰਨ ਤਿੰਨ ਜਨਾਨੀਆਂ ਫਸਾ ਲੈਂਦੇ ਹੋ ਜੱਟਾਂ ਦੇ ਮੁੰਡੇ, ਮੈਥੋਂ ਤਾਂ ਇੱਕ ਨਹੀਂ ਫਸਦੀ, ਪਤਾ ਨਹੀਂ ਕੀ ਹੋ ਰਿਹਾ, ਕੀ ਤਜਰਬਾ, ਮੈਨੂੰ ਵੀ ਦੇ ਦਿਓ ਕੋਈ ਫਾਰਮੂਲਾ, ਇੱਕ ਤਾਂ ਫਸਾ ਲਈਏ।
ਤੂੰ ਤਾਂ ਲਾਲਾ ਮੇਰੀ ਗੱਲ ਸੁਣ, ਸਾਡੇ ਨਾਲ ਵੀ ਟੱਪਿਆ ਪਿਆ।
ਕਿੱਥੇ, ਉਹੀ ਲੱਗਦਾ।
ਐਂ ਤਾਂ ਦੱਸ ਦੇ ਹੁਣ ਫਿਰ ਕਿਹੜੀ ਫਸਾ ਰੱਖੀ ਆ।
ਓਹੋ, ਤੁਹਾਡੀਆਂ ਨਜ਼ਰਾਂ ਮਾੜੀਆਂ ਨੇ ਭਾਈ, ਮੈਂ ਨਹੀਂ ਮਾੜਾ ਹੈਗਾ।
ਕਿੱਥੋਂ ਇਕੱਠੀ ਹੋ ਉੱਧਰ ਖਵਾਈ ਜਾਂਦਾ।
ਮੈਂ ਤਾਂ ਇੱਕ ਨਹੀਂ ਫਸਦੀ। ਮੈਥੋਂ ਕਹੀ ਨਹੀਂ ਜਾਂਦਾ, ਕੱਲਾ ਖਵਾਉਣ ਵਾਲਾ ਹੀ ਆ।
ਲੈ।
ਖੁੱਲ ਕੇ ਕਿਹਾ ਨਹੀਂ ਜਾਂਦਾ, ਘਬਰਾਹਟ ਹੁੰਦੀ ਆ। ਮੈਨੂੰ ਦੱਸ ਦੇ ਕੋਈ ਤਰੀਕਾ।
ਦੱਸ ਦੇ ਫਿਰ ਵੀ ਕਿਹੜੀ ਫਸਾ ਰੱਖੀ ਆ।
ਰੱਬ ਨੂੰ ਜਾਨ ਦੇਣੀ ਆ।
ਮੈਂ ਕਿਹੜਾ ਕਿਸੇ ਕੋਲ ਗੱਲ ਕਰਦਾ ਗਾ?
ਧਰਮਰਾਜ ਕੋਲ ਜਾ ਕੇ ਕਹਿੰਦਾ ਹੋ ਜੂ ਵੀ ਮੇਰੀ ਵੀ ਜੱਤੀ ਨਾਲ ਗੱਲ ਸੀ।
ਨਹੀਂ ਦੱਸਦਾ ਸੁਨੀਤਾ ਲਵੇ।
ਉਹ ਨਹੀਂ ਹੈਗੀ, ਨਹੀਂ ਹੈਗੀ।
ਨਹੀਂ ਦੱਸਦਾ।
ਉਹ ਨਹੀਂ ਹੈਗੀ ਛੇਰਾ, ਨਹੀਂ ਹੈਗੀ। ਮੈਂ ਦੱਸ ਦਿੰਦਾ ਤੇ ਤੇਰੀ ਛਾਂ ਤੇ ਲੁਕੋ ਨਹੀਂ ਹੈਗੀ।
ਹੈਗੀ ਤਾਂ ਹੈਗੀ ਆ ਗੱਲ ਤੂੰ ਇਹ ਤਾਂ।
ਅੱਛਾ, ਮੈਨੂੰ ਤਰੀਕਾ ਦੱਸ ਦੇ, ਤੁਹਾਡੇ ਕੋਲ ਕੀ ਆ?
ਲੈ, ਸਾਡੇ ਕੋਲ ਕੀ ਤਰੀਕਾ ਹੋਣਾ, ਤਰੀਕਾ ਸਾਰੇ ਤੇਰੇ ਲਵੇ, ਤੇਰੇ ਲਵੇ ਸਾਰਾ
ਤੂੰ ਤਾਂ ਛਾਰੀਆਂ ਪੱਟ ਤੂੰ ਤਾਂ ਕੰਜਰਾ ਛਾਰੀਆਂ ਪੱਟ ਲੈਂਦੇ, ਸਾਡੇ ਵਾਲੀਆਂ ਵੀ ਪੱਟ ਲੈਂਦੇ।
10 ਵਾਰੀ ਟੱਕਰ ਆ ਉਹਦੇ ਚ, ਕਦੇ ਐਂ ਲੰਘ ਗਿਆ, ਕਦੇ ਐਂ ਲੰਘ ਗਿਆ।
ਸੁਨੀਤਾ ਵੀ ਤੇਰੀ ਸ਼ਰਾਰਤਾਂ ਕਰਦੀ ਆ।
ਦੁਕਾਨ ਤੇ ਤਾਂ ਤੂੰ ਬਹਿੰਦਾ ਨਹੀਂ ਹੋਣਾ ਮੈਨੂੰ ਲੱਗਦਾ, ਗਰਾਹੀ ਕਿੱਥੋਂ ਆ ਜੀ ਤੇਰੀ?
ਉਹ ਗਰਾਹੀ ਗੇੜੇ ਤੋਂ ਬਿਨਾਂ ਆਉਂਦੀ ਨਹੀਂ ਕੰਜਰੋ, ਆਉਂਦੀ ਨਹੀਂ।
ਫਿਰ ਹਜੇ ਗੇੜੇ ਮਾਰਨ ਦਾ ਕੋਈ ਫਾਇਦਾ ਹੀ ਨਹੀਂ, ਹਜੇ ਕਿਸੇ ਖਾਤੇ ਦਾ ਰੁਪਿਆ ਆਇਆ ਨਹੀਂ ਹਜੇ।
ਫਾਇਦਾ ਕਿਉਂ ਨਹੀਂ? ਨਾ ਕੋਈ ਸਾਗ ਖਵਾਉਂਦੀ ਆ, ਨਾ ਕੋਈ ਮੂਲੀ।
ਭੋਰ ਕੇ ਮੁੜਿਆ ਉਹਨਾਂ ਦਾ, ਕਦੇ ਉਹਦੇ ਗੋਡੇ ਨਾਲ ਜਾ।
ਉਹ ਰਹਿਣ ਦੇ, ਨਾ ਦੂਸ਼ਣ ਲਾਇਆ ਕਰੋ ਰੱਬ ਵਰਗੇ।
ਤੈਨੂੰ ਕਦੇ ਕੋਈ ਜੱਟ ਅੱਕਿਆ ਹੋਇਆ ਘੜ ਦੂੰ ਮੈਂ ਤੈਨੂੰ ਸਗਲ, ਇੱਕ ਤਾਂ ਝੋਨੇ ਘੱਟ ਨਿਕਲੇ ਨੇ ਐਤਕੀ। ਠੀਕ ਆ, ਤੈਨੂੰ ਕਦੇ ਕੋਈ ਘੜ ਦੂਗਾ, ਮੈਂ ਤੈਨੂੰ ਚੰਗਾ ਰਹਿਣਾ, ਹਜੇ ਖੜ ਜਾ 20 ਦਿਨ।
ਉਹ ਘੜੂ ਤਾਂ ਤਾਂ ਅਗਲਾ ਜੇ ਗਲਤ ਹੋਈਏ, ਸੋਚ ਨਹੀਂ ਮਾੜੀ ਹੈਗੀ ਸ਼ੇਰਾ।
ਗਲਤੀ ਗੋਡੇ ਨਾਲ ਤਾਂ ਜਾ ਲੱਗ ਕੇ ਬਹਿਣਾ ਤੂੰ।
ਉਹ ਨਹੀਂ, ਸਾਡੀ ਸੋਚ ਨਹੀਂ ਮਾੜੀ।
ਮੈਂ ਦੇਖਿਆ ਤੂੰ ਮੋੜ
ਕੇ ਚੰਦਰਾ ਮੋਹ ਆਉਂਦਾ, ਸਾਡੇ ਬੁੜੇ ਵੀ ਆਏਂ ਸੀ, ਸਾਰੇ ਪਿੰਡ ਵਰਤਦਾ, ਦੇਖ ਮੋਹ ਆਉਂਦਾ ਚੰਦਰਾ।
ਉਹ ਆਪ ਹੁਣ ਉਹ ਘਰੇ ਨਹੀਂ ਹੁੰਦਾ, ਤੂੰ ਕਈ ਵਾਰ ਦੇਖਿਆ ਮੈਂ ਉਹਨਾਂ ਘਰੇ ਵੜਦਾ ਤੂੰ।
ਓਹੋ, ਉਹੀ ਧੀਆਂ ਭੈਣਾਂ ਦਾ ਮੋਹ ਆਉਂਦਾ ਭਾਈ। ਜੇ ਮੈਂ ਨਾ ਮੁੱਖ ਮੰਤਰੀ ਹੁੰਦਾ ਅੱਜ ਨੂੰ, ਧੀਆਂ ਭੈਣਾਂ ਦੇ ਖਾਤੇ 'ਚ 10-10 ਲੱਖ ਪਾ ਦਿੰਦਾ, ਉਹ ਤਾਂ 1100 ਨਹੀਂ ਪਿਆ।
ਪੀਏਂਗਾ ਤੂੰ?
ਬਸ ਚਾਹ ਤਾਂ ਬਸ, ਜਿਉਂਦਾ ਰਹਿ, ਗਰਾਹੀ ਆ ਜੀ ਬਸ।
ਕੋਈ ਗੱਲ ਨਹੀਂ, ਗਰਾਹੀ ਤਾਂ ਗਰਾਹੀ ਭੇਜ ਦਾਂਗੇ, ਗਰਾਹੀ ਤਾਂ ਭੇਜ ਦਾਂਗੇ। ਅੱਗੇ ਤੇ ਰੱਖੇ ਕਦੇ?
ਮੁੱਖ ਮੰਤਰੀ ਤੋਂ 1100 ਨਹੀਂ ਪਿਆ ਨਾ, 10-10 ਲੱਖ ਪਾ ਦਿੰਦਾ ਜੇ ਮੈਂ ਹੁੰਦਾ। ਇੰਨਾ ਮੋਹ ਹੈ ਪੰਜਾਬ ਦੀਆਂ ਧੀਆਂ ਭੈਣਾਂ ਨਾਲ ਮੇਰਾ, ਦਿਲੋਂ ਕਰਦਾ ਮੋਹ। ਮੇਰੇ ਨਹੀਂ ਗੱਲ ਪਚਦੀ, ਤੇਰੇ ਕੋਲੇ ਨਿਕਲ ਗਈ। ਦੇਵੀ ਮਾਤਾ ਦੀ ਸਹੁੰ, ਗਾਹਾਂ ਗੱਲ ਨਾ ਕਰੀਂ।
ਨਹੀਂ ਕਰਦਾ ਲਾਲਾ ਤੇਰੇ ਗੱਲ, ਤੇਰੇ ਕਿਸੇ ਕੋਲ ਨਹੀਂ ਗੱਲ ਕਰਦਾ।
ਕਿਸੇ ਕੋਲ ਗੱਲ ਨਾ ਕਰੀਂ। ਪਿੰਡ ਤਾਂ ਆਪਣਾ ਪਹਿਲਾਂ ਹੀ ਮਾਣ ਨਹੀਂ ਹੈਗਾ, ਛੋ ਗੱਲਾਂ
ਮੈਨੂੰ ਪਰ ਤੇਰਾ ਸਾਰਾ ਪਤਾ ਹੈਗਾ ਵੀ ਕਿੱਥੇ ਜਾਣਾ।
ਹਾਂ।
ਹੋਰ ਫਿਰ ਅਮਰਜੀਤ?
ਕਿੱਧਰ ਜਾਣਾ?
ਉਹ ਤਾਂ ਮੇਰੇ ਚਾਚੇ ਦਾ ਪਤਾ ਲੈ ਕੇ ਆਇਆ ਸੀ ਯਾਰ ਮੈਂ।
ਅੱਛਾ, ਉਹ ਮੈਂ ਅੱਛਾ, ਮੈਂ ਤੈਨੂੰ ਆਇਆ ਦਾ ਮਹਾ ਬਾਣੀਆ ਤੀਜੇ ਦਿਨ ਆ ਖੜਦਾ, ਭਾਂ ਦਾ ਪੈਸਾ ਟਕਾ ਤਾਂ ਆਪਾਂ ਨੇ ਦੇਣਾ, ਸਭ ਦਾ ਤਾਂ ਆਪਾਂ ਨੇ ਕਰਨਾ।
ਢਿੱਲਾ ਜਿਹਾ ਹੋ ਰਿਹਾ ਸੀਗਾ।
ਇਹ ਭਾਂ ਦਾ ਪੁੱਛੂ ਬੁੜੀਆਂ ਨੂੰ ਮਹਾ।
ਉਹ ਭੈਣ ਦੇ ਖਾਸ ਨੂੰ ਮੈਂ ਵੀ ਮੇਰੇ ਨੂੰ 20 ਵਾਰੀ ਸਮਝਾਤਾ ਵੀ ਉਹਨੂੰ ਨਾ ਮੂੰਹ ਲਾਇਆ ਕਰ। ਮੈਂ ਤੈਨੂੰ 20 ਵਾਰੀ ਕਿਹਾ ਵੀ ਜੇ ਤੂੰ ਸੌਦਾ ਲਿਆਉਣਾ ਵੀ ਨਗਦ ਲਿਆਇਆ ਕਰ, ਧਾਰ ਧੂਰ ਇਹਦੇ ਨਾਲ ਕਰਨਾ ਹੀ।
ਉਹਦਾ
ਅਸੀਂ ਤਾਂ ਬਾਜ਼ਾਰੋਂ ਲਿਆਉਂਦੇ ਹੁੰਦੇ ਆ ਮਾਨਸਾ ਮੂਨਸਾ ਦਾ ਸੌਦਾ ਤਾਂ।
ਮੈਂ ਹੋਰ ਵੀ ਸੁਣਿਆ ਗੱਲ ਇਹਦੀ, ਛਾਪਟ ਦਾ ਕੰਮ ਇਹਦਾ ਕਰਤਾ ਬਾਣੀਏ ਦਾ।
ਇਹਦਾ ਖਾਂਦਾ ਜੁੱਤੀਆਂ ਤੀਜੇ ਦਿਨ ਖਾਂਦਾ ਹੈ ਨਹੀਂ, ਇੱਜ਼ਤ ਦਾ ਹੌਲੀ ਆ ਬੰਦਾ ਉਹ।
ਉਹਦਾ ਠੀਕ ਹੈ, ਇਹਦਾ ਹਿਸਾਬ ਕਿਤਾਬ ਜਾ ਕਰਕੇ ਪਰਾ ਕੰਮ ਨਿਮੇੜ ਤੇ ਤੀਜੇ
ਉਹ ਮੇਰਾ ਥੋੜਾ ਜਿਹਾ ਹੱਥ ਜਿਹਾ ਤੰਗ ਚੱਲੀ ਜਾਂਦਾ ਸੀ, ਮੈਂ ਵੀ ਨਿਬੇੜ ਲੂੰਗਾ। ਮੈਂ ਤਾਂ 20 ਵਾਰੀ ਕਹਿਤਾ ਬੁੜੀਆਂ ਨੂੰ ਵੀ ਇਹਨੂੰ ਸੌਦਾ ਸੁਦਾ ਧਾਰ ਲੈ ਕੇ ਨਾ ਆਇਆ।
ਇਹਦੇ ਲੱਛਣ ਮਾੜੇ ਹੀ ਨੇ ਇਹਦੇ ਬਾਣੀਏ ਦੇ।
ਉਹ ਲੱਛਣ ਮਾੜਿਆਂ ਨੂੰ ਆਏ ਭੈਣ ਦਾ ਕੀ ਉਹ ਪਹਾੜ ਹੈ, ਮਰਿਆ ਜਾਂ ਬਾਣੀਆਂ ਜੇ ਮਰਿਆ ਵਿੱਚ ਪਿਸ਼ਾਬ ਨਿਕਲ ਜੂ। ਤੈਨੂੰ ਪਤਾ ਆਪਣੀਆਂ ਬੁੜੀਆਂ ਦੇ ਏਡੇ ਏਡੇ ਕੱਦ ਨੇ, ਇੱਕ ਥੱਪੜ
ਫਿਰ ਉਹ ਮੇਰਾ ਸਾਲਾ ਕਰੇੜ ਗਲ ਪੈ ਜੂ।
ਦੇਖੀ ਜਾਓ ਫਿਰ ਜਿਹੜਾ ਕੁਝ ਬਣਦਾ। ਕੀ ਕਰੀ ਜਾਂਦੀ ਆ?
ਕੁਛ ਨਹੀਂ, ਮੈਂ ਤਾਂ ਆਪਣਾ ਆਹੀ ਦੇਖੀ ਜਾਂਦੀ ਸੀ ਫੋਨ। ਤੁਸੀਂ ਘਰੇ ਬਹਿ ਜਾਇਆ ਕਰੋ।
ਉਹ ਮੈਂ ਚਾਚੇ ਦਾ ਪਤਾ ਲੈਣ ਗਿਆ ਸੀ, ਢਿੱਲਾ ਆਇਆ ਸੀਗਾ।
ਤੈਨੂੰ ਪਤਾ ਲਾਲਾ ਆਇਆ ਸੀਗਾ ਅੱਜ।
ਕੀ ਕਹਿੰਦਾ ਸੀ ਉਹ?
ਉਹਦੇ ਦੌੜ ਘਾਣੇ ਜਿਹੜੇ ਦੇਣੇ ਨੇ ਪੈਸੇ ਦੇ ਕੇ ਕੰਮ ਨਿਬੇੜ ਪਰੇ। ਤੈਨੂੰ ਪਤਾ ਤਾਂ ਹੈਗਾ ਉਹ ਲੁੱਚਾ ਜਿਹਾ ਬੰਦਾ ਹੈਗਾ।
ਹੈ ਨਹੀਂ ਬੰਦਾ ਕੰਮ ਦਾ। ਮੈਨੂੰ ਅਮਰਜੀਤ ਵੀ ਮਿਲਿਆ ਸੀ ਰਾਹ 'ਚ, ਉਹ ਵੀ ਦੱਸਦਾ ਸੀ, ਕਹਿੰਦਾ ਘਰੇ ਵੜਦਾ ਨਹੀਂ ਭੈਣ ਦਾ ਯਾਰ, ਕਹਿੰਦਾ ਪੈਸੇ ਆਪਾਂ ਦੇਣੇ ਹੁੰਦੇ ਆ, ਕਹਿੰਦਾ ਉੱਥੇ ਘਰੇ ਬੁੜੀਆਂ ਨੂੰ ਪੁੱਛੀ ਜਾਂਦਾ ਵੀ ਫਲਾਨੀ ਬੁੜੀ ਕਿੱਥੇ ਆ।
ਹਾਂ, ਹੋਰ ਹੋਰ ਉਹੀ ਤਾਂ ਗੱਲ ਹੈਗੀ। ਤੂੰ ਕਿਉਂ ਨਹੀਂ ਨਿਬੇੜਦਾ ਹੁੰਦਾਗਾ? ਫਿਰ ਮੈਨੂੰ ਹੁਣ ਜਦੋਂ ਤੂੰ ਚੀਜ਼ ਨਹੀਂ ਛੇਤੀ ਛੇਤੀ ਲਿਆਉਂਦਾ, ਫਿਰ ਮੈਨੂੰ ਉਹਦੇ ਜਾਣਾ ਪੈਂਦਾਗਾ ਲੈਣ।
ਉਹ ਆਪਣਾ ਥੋੜਾ ਜਿਹਾ ਹੱਥ ਜਿਹਾ ਤੰਗ ਸੀ, ਕੋਈ ਨਾ ਜੇ ਹੁਣ ਆਇਆ ਮਾੜਾ ਜਿਹਾ ਮਾਰ ਕੇ ਮੇਥੀ ਕੋਲ ਤੋਂ 5-4000 ਰੁਪਇਆ ਹੋਰ ਸੌਦਾ ਜਿਹਾ ਪਵਾ ਲਿਆਵਾਂਗੇ, ਮੁੜ ਕੇ ਮੇਰੇ ਖਿਆਲ ਦੀ ਕਰ ਦਾਂਗੇ ਸਰਵਿਸ, ਨਾਲੇ ਰੁਪਈਏ ਨਹੀਂ ਦੇਣੇ ਪੈਣਗੇ।
ਚੱਲ ਦੇਖਦੇ ਹਾਂ ਕੋਈ ਨਾ।
ਹਾਂ। ਓਏ ਅਮਰਜੀਤ ਵੀ ਆਇਆ ਸੀ ਮੇਰੇ ਨਾਲ, ਮਾੜਾ ਜਿਹਾ ਚਾਹ ਹੀ ਬਣਾਉਣ ਦੀ।
ਚਾਹ ਤਾਂ ਮੈਂ ਬਣਾ ਦੇਣੀ ਹੈ।
ਹਾਂ।
ਚਾਹ ਦੀ ਤਾਂ ਕੋਈ ਗੱਲ ਨਹੀਂ, 2 ਮਿੰਟ ਲੱਗਣਗੇ। ਤੂੰ ਅਮਰਜੀਤ ਨੂੰ ਉਰੇ ਸੱਦ।
ਓਏ ਅਮਰਜੀਤ।
ਓ।
ਓਏ ਆ ਬਾਈ ਇੱਥੇ।
ਬੈਠ ਬਈ।
ਹੂੰ, ਦੱਸੋ।
ਹੁਣ ਲਾਲੇ ਦੀ ਸਕੀਮ ਬਣਾ ਲਓ ਆਪਾਂ, ਲਾਲਾ ਕਰਨ ਲੱਗਾ ਤੰਗ ਭਈ।
ਉਹਨੂੰ ਕਾਬੂ ਚ ਲਿਆਉਣਾ ਪਾਣੀ।
ਜਿਹੜੀ ਤੂੰ ਗੱਲ ਦੱਸਦਾ ਸੀਗਾ ਵੀ ਐਂ ਕਰਕੇ ਘਰੇ ਵੜਨ ਵਾਲਾ ਹੈ ਨਹੀਂ ਬੰਦਾ, ਹੌਲਾ ਹੀ ਆ ਉਹ ਦੇਖ।
ਉਹਦਾ ਮੈਂ ਤੈਨੂੰ ਪਹਿਲਾਂ ਦੱਸਤਾ ਜੀ।
ਹਾਂ, ਤੇ ਲਾਲਾ ਹਟਦਾ ਹੈ ਨਹੀਂ ਗੇੜੇ ਮਾਰਨੋਂ, ਆਊ ਅੱਜ ਵੀ।
ਹਾਂ।
ਉਹਨੂੰ ਪੈ ਰਿਹਾ ਮੂੰਹ ਜਾ ਹੁਣ।
ਕੋਈ ਨਹੀਂ, ਆਉਣ ਦੇ।
ਉਹਨੂੰ ਪਤਾ ਬੰਦੇ ਜਾਂਦੇ ਆ ਖੇਤ ਬੰਨੇ ਕੰਮ ਧੰਦਾ ਕਰਨ, ਘਰੇ ਕੱਲੀਆਂ ਬੁੜੀਆਂ ਨੇ, ਮੂੰਹ ਚੱਕ ਕੇ ਤੁਰਿਆ ਫਿਰਦਾ।
ਉਹ ਦਾ ਵਜਾ ਕੇ ਆਉਂਦਾ ਮੇਰਾ ਸਾਲਾ ਕੁੱਤਾ ਕਰੈੜਾ।
ਇਹ ਆਪਾਂ ਹਿਸਾਬ ਚ ਕਰ ਉਹਨੂੰ ਆਪਾਂ ਸੱਟ ਲੈਨੇ ਆ, ਆਪੇ ਲੱਗਦਾ ਡਬਲ ਰੁਪਈਏ ਦੇਣ ਦੀ ਲੋੜ ਨਹੀਂ।
ਹਾਂ।
ਲੈ ਮੇਰੀ ਗੱਲ ਸੁਣ ਅਮਰਜੀਤ, ਉਰੇ ਆ ਤੂੰ।
ਹਾਂ, ਦੱਸ।
ਆਪਾਂ ਬਣਾਉਂਦੇ ਆ ਸਕੀਮ, ਆਪਾਂ ਕਰਦੇ ਆ ਹਿਸਾਬ ਤੋਂ।
ਚੱਲ।
ਬਾਣੀਏ ਦਾ ਕਰਨਾ ਪਊ ਹਿਸਾਬ ਚ, ਬਾਣੀਆ ਹੋ ਗਿਆ ਥੋੜਾ ਜਿਹਾ ਜ਼ਿਆਦਾ ਖਰਾਬ, ਇੱਕ ਨੂੰ ਨਾ ਸਕੀਮਾਂ ਜਿਹੀਆਂ ਬਾਹਲੀਆਂ ਲੜਾਉਂਦਾ।
ਮੈਂ ਤੈਨੂੰ ਇੱਕ ਗੱਲ ਦੱਸਦਾ।
ਹੈ ਨਹੀਂ ਲੱਗਦਾ ਘਰੇ ਗਏ ਆ ਜੱਟ, ਸਾਰੇ ਗਏ ਆ, ਮੌਜ ਦੀ ਕੱਲੀ ਆ ਘਰੇ। ਅੱਜ ਤੱਕ ਕਾਲਾ ਰਾਮ ਕਹਿਣਾਗਾ, ਜੇ ਅੱਜ ਨਾ ਕਿਹਾ ਗਿਆ ਆਈ ਲਵ you, ਤੋਂ ਬਾਅਦ ਫਾਇਦਾ ਨਹੀਂ ਕੋਈ। ਜਵਾਨੀ ਟੱਪ ਜੂ, ਚਾਰ ਦਿਨਾਂ ਦੀ ਜਵਾਨੀ ਆ, ਫਿਰ ਕੀ ਫਾਇਦਾ ਕਹਿਣ ਦਾ ਜਦੋਂ ਟਾਈਮ ਹੀ ਟੱਪ ਗਿਆ। ਅੱਜ ਤਾਂ ਦਿਲ ਤੇ ਪੱਥਰ ਧਰ ਕੇ ਕਹਿ ਦੇਣਾ ਬਸ, ਜਿਹੜਾ ਡਰ ਗਿਆ ਮਰ ਗਿਆ, ਜਿਹਨੇ ਮੰਨੀ ਸ਼ਰਮ ਫੁੱਟ ਕੇ ਕਰਮ ਹੁਣ ਨਹੀਂ ਛੱਡਦਾ। ਲਾਮ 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 ਲਾਮ, ਦੇਵੀ ਮਾਤਾ ਕਿਰਪਾ ਕਰਦੀ ਅੱਜ ਕਹਿ ਦੇ, ਹਿੰਮਤ ਹੀ ਹੋ ਜੇ ਕਹਿਣ ਦੀ। ਹੋਰ ਜੱਟੀਏ, ਹੋਰ ਜੱਟੀਏ, ਤਕੜੀਆਂ?
ਵਧੀਆ ਵਧੀਆ, ਤੂੰ ਦੱਸ।
ਬਹਿ ਜਾ।
ਬਹਿ ਜਾ ਬਹਿ ਜਾ, ਕੋਈ ਨਾ, ਤੇਰਾ ਹੀ ਘਰ ਹੈ।
ਓਹੋ, ਅੱਜ ਤਾਂ ਮੂਡ ਠੀਕ ਲੱਗਦਾ, ਤੇਰੇ ਹੁਕਮ ਤੋਂ ਬਿਨਾਂ ਕਿੱਥੇ ਬਹਿ ਜਾਂਗੇ ਜੱਟੀਏ।
ਅੱਛਾ।
ਹਾਂ, ਤੇ ਬੰਦਾ ਤੇਰਾ ਕਿੱਥੇ ਦੀਂਦਾ ਨਹੀਂ?
ਖੇਤ ਗਿਆ ਹੋਇਆ ਹੈਗਾ।
ਖੇਤ ਗਿਆ?
ਨਾ ਤਾਂ ਕੀ ਕਰਾਉਣਾ ਸੀ?
ਮੈਂ ਕਿਹਾ ਚੱਲ ਭੇਜ ਦਿੰਦੀ ਉਹਨੂੰ ਪੈਸੇ ਜੇ ਲੈ ਕੇ।
ਲੈ ਜੇ ਪੈਸੇ ਆਏ ਹੁੰਦੇ ਤੇਰੇ ਕੋਲ, ਉਹੀ ਨਾ ਆ ਜਾਂਦੇ। ਸਗੋਂ ਮੈਂ ਤਾਂ ਐਂ ਕਹਿੰਦੀ ਸੀਗੀ ਤੈਨੂੰ, ਮੈਨੂੰ 5-7 ਹਜ਼ਾਰ ਦਾ ਸੌਦਾ ਹੋਰ ਦੇ ਦੇ।
ਜਵਾਬ ਆ ਤੈਨੂੰ?
ਤੈਨੂੰ।
ਜਵਾਬ ਆ, ਤੂੰ ਤਾਂ ਹੀ ਧੱਕੇ ਖਾਂਦੀ ਫਿਰਦੀ ਆ ਬੱਚਿਆਂ ਤੇ, ਅੱਜ ਕੱਲ੍ਹ ਜ਼ਮਾਨਾ ਨਹੀਂ ਹੈਗਾ।
ਹੋਰ ਮੈਂ ਫਿਰ ਤੇਰੇ ਬਾਈ ਨੂੰ ਭੇਜੂੰਗੀ, ਲੈ ਆਊਗਾ ਸੌਦਾ।
ਮੈਂ ਤਾਂ ਤੈਨੂੰ ਉਹਦੇ ਵੀ ਦੇਖਾਂ ਦਾ ਲੜਿਆ ਜੱਟੀਏ।
ਹਾਂ।
ਵੀ ਤੂੰ ਬੱਚ ਤੇ ਮੈਂ ਨਹੀਂ ਜਰਦਾ, ਤੇਰਾ ਬੰਦਾ ਪਤਾ ਨਹੀਂ ਕਿਵੇਂ ਚੜ੍ਹਦੀ ਨੂੰ ਜਰ ਲੈਂਦਾ, ਮੈਂ ਨਹੀਂ ਚੜ੍ਹਦਾ ਤੈਨੂੰ।
ਅੱਛਾ ਜੀ।
ਹਾਂ, ਨਾਲੇ ਮੈਂ ਹੱਥ ਦੇਖ ਲੈਣਾ। ਆ ਦੇਖ, ਆ ਦੇਖ, ਦਿਖਾਵਾਂ, ਉਰੇ ਕਰ, ਐਂ ਕਰ ਹੱਥ, ਐਂ ਕਰ।
ਤੂੰ ਤਾਂ ਸਾਰੇ ਹੀ
ਹੈ ਜੱਟੀਏ, ਕੀ ਹਾਲ ਕਰਿਆ ਹੱਥਾਂ ਦਾ, ਗੋਹੇ ਵਾਲੇ ਹੱਥ। ਇਹ ਹੱਥਾਂ 'ਚ ਤਾਂ ਪਿੰਨ ਚਾਹੀਦਾ, ਤੂੰ ਕੁਰਸੀ ਤੇ ਬੈਠੀ ਹੋਵੇਂ ਮੇਰੇ ਬਰਾਬਰ।
ਲੈ ਲੈ।
ਮਹਿੰਦੀ ਲਾ ਕੇ ਕਿੰਨਾ ਬੁਰਾ ਹਾਲ ਕੀਤਾ।
ਸਾਡੇ ਤਾਂ ਆਹੀ ਕਰਮਾਂ 'ਚ ਏ। ਸਾਡੇ ਤਾਂ ਆਹੀ ਕਰਮਾਂ 'ਚ।
ਨਾਲੇ ਮੈਂ ਤੈਨੂੰ ਗੱਲ ਕਹਿਣੀ ਸੀ ਇੱਕ।
ਹਾਂ, ਬੋਲ।
ਗੁੱਸਾ ਤਾਂ ਨਹੀਂ ਕਰਦੀ? ਉਹ ਨਹੀਂ ਕਹਿੰਦੇ ਹੁੰਦੇ ਪੜ੍ਹੇ ਲਿਖੇ ਜੇ ਆਈ, ਆਈ, ਆਈ।
ਕੀ ਆਈ, ਆਈ?
ਆਈ ਵੀ ਮਤਲਬ ਆਈ ਨਹੀਂ ਗਰਾਹੀ ਹਜੇ?
ਗਰਾਹੀ ਜੇ ਆਊਗੀ ਫੇਰ ਹੀ ਦੇਵਾਂਗੇ ਤੈਨੂੰ।
ਸਾਹ ਜਿਹਾ ਚੜ੍ਹਦਾ, ਡਾਕਟਰ ਨੇ ਅਟੈਕ ਦੀ ਪ੍ਰੋਬਲਮ ਦੱਸੀ ਆ, ਸਾਹ ਜਿਹਾ ਚੜ੍ਹਨ ਲੱਗ ਜਾਂਦਾ।
ਕੋਈ ਨਾ।
ਸਾਹ ਜਿਹਾ ਚੜ੍ਹਨ ਲੱਗ ਜਾਂਦਾ ਹੈਗਾ। ਅੱਛਾ, ਆਪ ਕਿੱਥੋਂ ਕਰਾਈ ਹੈ ਜੱਟੀਏ? ਆਹ ਦੇਖ ਕਿੰਨੀ ਸੋਹਣੀ। ਹਾਏ, ਹੱਥ ਕਿੰਨੇ।
ਦੇਖ ਲੈ, ਦੇਖ ਲੈ, ਮੈਨੂੰ ਛੇੜਦਾ ਹੈ, ਮੈਨੂੰ ਛੇੜਦਾ।
ਉਹ ਕਿੱਦਾਂ ਛੇੜ? ਆਈ, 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 ਜੱਟੋ, ਜੱਟੋ, ਖੜ ਜਾਓ। ਕੁੱਤੇ ਜਿੰਨਾ ਮਰਜ਼ੀ ਲੈ, ਧੋਤੀ ਨਾ ਖਿੱਚੋ, ਧੋਤੀ ਨਾ ਖਿੱਚੋ। ਉਹ ਧੋਤੀ ਨਾ ਖਿੱਚੋ, ਨਿੱਕਰ ਨਹੀਂ ਪਾਈ, ਨਿੱਕਰ ਨਹੀਂ, ਨਿੱਕਰ ਨਹੀਂ ਪਾਈ, ਧੋਤੀ ਨਾ ਖਿੱਚੋ। ਏ ਸੱਟਾਂ ਤਾਂ ਬਹੁਤ ਮਾਰੀਆਂ, ਤੱਤੇ ਕਾ ਪਤਾ ਨਹੀਂ ਲੱਗਦਾ ਗੁੱਝੀਆਂ ਹੋਈਆਂ। ਸੁਨੀਤਾ ਰਾਣੀ, ਹੈਲੋ, ਸੁਨੀਤਾ ਰਾਣੀ, ਬੇਬਾ ਫੋਨ ਕਰ ਦੇ 108 ਤੇ। ਮੈਨੂੰ ਪਿੱਟਬੁੱਲ ਕੁੱਤੇ ਨੇ ਵੱਢ ਲਿਆ, ਗਰਾਹੀ ਲੈਣ ਗਿਆ ਸੀ ਜੱਟਾਂ ਦੇ ਬੰਦੇ, ਸਾਰੇ ਮੂੰਹ ਵਾਲੇ ਨੇ ਵੱਢ ਲਿਆ, ਮਸਾਂ ਛਡਾਇਆ ਮੋਰ ਹੋਰਾਂ ਨੇ। ਹਾਂ, ਕਰ ਦੇ ਛੇਤੀ ਬੇਬਾ, ਕਰ ਦੇ। ਸਤਿ ਸ੍ਰੀ ਅਕਾਲ ਜੀ ਸਾਰੇ ਪਿਆਰੇ ਦਰਸ਼ਕਾਂ ਨੂੰ।
ਉਮੀਦ ਕਰਦੇ ਹਾਂ ਸਾਡੀ ਸਾਰੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ। ਸਾਰਿਆਂ ਦਾ ਦਿਲੋਂ ਧੰਨਵਾਦ ਜਿਨ੍ਹਾਂ ਨੇ ਟਾਈਮ ਕੱਢ ਕੇ ਪੂਰਾ ਵੀਡੀਓ ਨੂੰ ਦੇਖਿਆ, ਤੇ ਬਾਕੀ ਆਪਣੀ ਕਮੈਂਟਾਂ 'ਚ ਰਾਏ ਦਿਓ ਵੀਡੀਓ ਕਿਵੇਂ ਲੱਗੀ। ਤੇ ਸਾਡੇ ਚੈਨਲ ਨੂੰ Nangalwalejatt subscribe ਕਰੋ, ਵੱਧ ਤੋਂ ਵੱਧ like ਕਰੋ ਤੇ ਸ਼ੇਅਰ ਕਰੋ, ਤਾਂ ਕਿ ਅਸੀਂ ਅਜਿਹੀਆਂ ਫਿਲਮਾਂ ਲੈ ਕੇ ਆਉਂਦੇ ਰਹੀਏ। ਅਸੀਂ ਇੱਕ ਫਿਲਮ ਆਪਣੀ ਸ਼ਨੀਵਾਰ ਨੂੰ, ਇੱਕ ਬੁੱਧਵਾਰ ਨੂੰ ਲੈ ਕੇ ਆਉਂਦੇ ਆ। ਕੋਈ ਵੀ ਵੀਡੀਓ ਮਿਸ ਨਹੀਂ ਕਰਦੇ। ਸਾਡੀ ਮਿਹਨਤ ਨੂੰ ਮਾਲਕ ਰੰਗ ਲਾਵੇ। ਆਪ ਹੀ ਕਹਤਾ, ਆਪ ਹੀ ਕਹਤਾ।